Daily post Punjabi, Gurdaspur. ਦਿਨੇਸ਼ ਬੱਬੂ ਜੀ ਸਾਡੇ ਨਾਲ ਨੇ। ਲਗਾਤਾਰ ਭਾਜਪਾ ਦਾ ਜੇਕਰ ਗੱਲ ਕੀਤੀ ਜਾਵੇ ਤਾਂ ਵਿਰੋਧ ਕੀਤਾ ਜਾ ਰਿਹਾ ਸੀ। ਦਿਨੇਸ਼ ਬੱਬੂ ਜੀ ਅੱਜ ਗੁਰਦਾਸਪੁਰ ਸਠਿਆਲੀ ਪੁਲ ਦੇ ਉੱਤੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕੀ ਗੱਲਬਾਤ, ਸਹਿਮਤੀ ਕੀ ਬਣੀ?
ਨਾ, ਆਪਾਂ ਕਿਸਾਨਾਂ ਦੇ ਨਾਲ ਆ, ਆਪਾਂ ਉਹਨਾਂ ਦੀ ਮਸਲਾ ਜਿਹੜੇ ਆ ਉਹ ਰੱਖਾਂਗੇ, ਠੀਕ ਹੈ।
ਅੱਛਾ, ਸਹਿਮਤੀ ਕੀ ਬਣੀ ਹੈ? ਉਹਨਾਂ ਨੇ ਸ਼ਾਂਤਮਈ ਢੰਗ ਦੇ ਨਾਲ ਕਿਹਾ ਸੀ।
ਦੇਖੋ, ਜਿਹੜੀ ਵੀ ਇਹ ਕਰਦੇ ਆਪਾਂ ਇਹਨਾਂ ਦੀਆਂ ਗੱਲਾਂ ਉੱਪਰ ਰੱਖਾਂਗੇ, ਜਿਹੜਾ ਵੀ ਮਸਲਾ ਹੱਲ ਕਰਾਂਗੇ ਕਹਿੰਦਾ।
ਕੀ ਕਿਹਾ ਕਿਸਾਨਾਂ ਨੇ, ਮੰਗਣਗੇ ਨੇ ਹੁਣ ਪ੍ਰਚਾਰ ਵਾਸਤੇ?
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਲਗਾਤਾਰ ਦਿਨੇਸ਼ ਬੱਬੂ ਦਾ ਜਿਹੜਾ ਸੀ ਭਾਜਪਾ ਦਾ ਕਿਹਾ ਗਿਆ ਸੀ ਕਿ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਉਹਨਾਂ ਵੱਲੋਂ ਆਪਣੇ ਪ੍ਰਚਾਰ ਕੀਤੇ ਜਾਣਗੇ। ਕਾਹਨੂੰਵਾਨ ਸਠਿਆਲੀ ਪੁਲ ਦੇ ਉੱਤੇ ਵੀ ਲਗਾਤਾਰ ਕਿਸਾਨਾਂ ਵੱਲੋਂ ਅੱਜ ਕਾਲੇ ਝੰਡੇ ਲੈ ਕੇ ਪਹੁੰਚਿਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਗੱਲਬਾਤ ਜ਼ਰੂਰ ਕਰਾਂਗੇ ਕਿਸਾਨ ਆਗੂ ਨਾਲ। ਲਗਾਤਾਰ ਐਲਾਨ ਕੀਤਾ ਗਿਆ ਸੀ ਕਿ ਇਹ ਭਾਜਪਾ ਦਾ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਪ੍ਰਚਾਰ ਕੀਤਾ ਜਾਵੇਗਾ। ਦਿਨੇਸ਼ ਬੱਬੂ ਦਾ ਅੱਜ ਕੀਤਾ ਗਿਆ ਸਠਿਆਲੀ ਪੁਲ ਤੇ। ਕੀ ਮੰਗਾਂ ਰਹੀਆਂ, ਕੀ ਸਹਿਮਤੀ ਬਣੀ ਉਹਨਾਂ ਮੰਗਾਂ ਦੇ ਉੱਤੇ ਕੋਈ?
ਕੁਰਸੀ ਚਾਹੁੰਦੇ ਕਿਸ ਤਰ੍ਹਾਂ ਮਿਲ ਜੇ। ਇੱਥੇ ਲਗਭਗ ਸਾਰੇ ਵੀਰਾਂ ਨੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਆ, ਇੱਕ ਵੀ ਜਵਾਬ ਨਹੀਂ ਆਇਆ। ਅਖੀਰੀ ਹੱਥ ਜੋੜ ਕੇ ਕਹਿੰਦੇ ਵੀ ਸਾਨੂੰ ਜਾਣ ਦਿਓ, ਸਾਡੇ ਪ੍ਰੋਗਰਾਮ ਆ। ਚਲੋ ਪ੍ਰਸ਼ਾਸਨ ਵੀ ਕਹਿੰਦਾ ਵੀ ਜਿੱਥੇ ਇਹਨਾਂ ਨੇ ਪ੍ਰੋਗਰਾਮ ਕਰਨਾ ਕਰ ਲੈਣ ਦਿਓ।
ਅੱਛਾ, ਸਵਾਲ ਜਿਹੜੇ ਕੀਤੇ ਗਏ, ਜਵਾਬ ਦਿੱਤੇ ਗਏ ਉਹਨਾਂ ਕੋਲ ਪੂਰੇ? ਫਿਰ
ਇੱਕ ਵੀ ਜਵਾਬ ਨਹੀਂ ਆਇਆ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ।
ਅਜੇ ਲਗਾਤਾਰ ਜੇਕਰ ਗੱਲ ਕੀਤੀ ਜਾਏ ਤੇ ਡੇਢ ਮਹੀਨੇ ਦੇ ਕਰੀਬ ਸਮਾਂ ਹੈਗਾ ਇਲੈਕਸ਼ਨਾਂ ਨੂੰ, 1 ਜੂਨ ਨੂੰ ਇਲੈਕਸ਼ਨ ਆ, ਲਗਾਤਾਰ ਇਸੇ ਤਰੀਕੇ ਨਾਲ ਰਹੇਗਾ?
ਬਿਲਕੁਲ, ਵੋਟਾਂ ਪੈਣ ਤੱਕ, ਅਖੀਰਲੀ ਦਿਨ ਤੱਕ, ਜਿੱਥੇ ਵੀ ਇਹ ਜਾਣਗੇ, ਕੋਈ ਗੁਰਦਾਸਪੁਰ ਚ ਆ ਜੇ, ਕੋਈ ਅੰਮ੍ਰਿਤਸਰ ਚ ਆ ਜੇ, ਜਿੱਥੇ ਮਰਜ਼ੀ ਆ ਜੇ, ਭਾਵੇਂ ਕੋਈ ਫਰੀਦਕੋਟ ਆ ਜੇ, ਜਿੱਥੇ ਮਰਜ਼ੀ ਆ ਜੇ, ਆਖਰੀ ਦਿਨ ਤੱਕ ਇਹਨਾਂ ਦੇ ਜਿਹੜਾ ਵਾ ਉਹ ਮਗਰ ਦੌੜ ਲਾਵਾਂਗੇ।
ਇਹ ਵਿਰੋਧ ਵਧੂਗਾ, ਘਟੂਗਾ ਨਹੀਂ, ਦਿਨੋਂ ਦਿਨ ਵੱਧਦਾ ਜਾਊਗਾ।
ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਵੀ ਭਾਜਪਾ ਵੱਲੋਂ ਜਾ ਕੇ ਆਪਣਾ ਪ੍ਰਚਾਰ ਕੀਤਾ ਜਾਵੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post Punjabi, ਗੁਰਦਾਸਪੁਰ। ਦਿਨੇਸ਼ ਬੱਬੂ ਜੀ ਸਾਡੇ ਨਾਲ ਨੇ। ਲਗਾਤਾਰ ਭਾਜਪਾ ਦਾ ਜੇਕਰ ਗੱਲ ਕੀਤੀ ਜਾਵੇ ਤਾਂ ਵਿਰੋਧ ਕੀਤਾ ਜਾ ਰਿਹਾ ਸੀ। ਦਿਨੇਸ਼ ਬੱਬੂ ਜੀ ਅੱਜ ਗੁਰਦਾਸਪੁਰ ਸਠਿਆਲੀ ਪੁਲ ਦੇ ਉੱਤੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕੀ ਗੱਲਬਾਤ, ਸਹਿਮਤੀ ਕੀ ਬਣੀ?
ਨਾ, ਆਪਾਂ ਕਿਸਾਨਾਂ ਦੇ ਨਾਲ ਆ, ਆਪਾਂ ਉਹਨਾਂ ਦੀ ਮਸਲਾ ਜਿਹੜੇ ਆ ਉਹ ਰੱਖਾਂਗੇ, ਠੀਕ ਹੈ।
ਅੱਛਾ, ਸਹਿਮਤੀ ਕੀ ਬਣੀ ਹੈ? ਉਹਨਾਂ ਨੇ ਸ਼ਾਂਤਮਈ ਢੰਗ ਦੇ ਨਾਲ ਕਿਹਾ ਸੀ।
ਕੀ ਮੰਗਾਂ ਰਹੀਆਂ ਨੇ
ਦੇਖੋ, ਜਿਹੜੀ ਵੀ ਇਹ ਕਰਦੇ ਆਪਾਂ ਇਹਨਾਂ ਦੀਆਂ ਗੱਲਾਂ ਉੱਪਰ ਰੱਖਾਂਗੇ, ਜਿਹੜਾ ਵੀ ਮਸਲਾ ਹੱਲ ਕਰਾਂਗੇ ਕਹਿੰਦਾ।
ਕੀ ਕਿਹਾ ਕਿਸਾਨਾਂ ਨੇ, ਮੰਗਣਗੇ ਨੇ ਹੁਣ ਪ੍ਰਚਾਰ ਵਾਸਤੇ?
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਲਗਾਤਾਰ ਦਿਨੇਸ਼ ਬੱਬੂ ਦਾ ਜਿਹੜਾ ਸੀ ਭਾਜਪਾ ਦਾ ਕਿਹਾ ਗਿਆ ਸੀ ਕਿ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਉਹਨਾਂ ਵੱਲੋਂ ਆਪਣੇ ਪ੍ਰਚਾਰ ਕੀਤੇ ਜਾਣਗੇ। ਕਾਹਨੂੰਵਾਨ ਸਠਿਆਲੀ ਪੁਲ ਦੇ ਉੱਤੇ ਵੀ ਲਗਾਤਾਰ ਕਿਸਾਨਾਂ ਵੱਲੋਂ ਅੱਜ ਕਾਲੇ ਝੰਡੇ ਲੈ ਕੇ ਪਹੁੰਚਿਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਗੱਲਬਾਤ ਜ਼ਰੂਰ ਕਰਾਂਗੇ ਕਿਸਾਨ ਆਗੂ ਨਾਲ। ਲਗਾਤਾਰ ਐਲਾਨ ਕੀਤਾ ਗਿਆ ਸੀ ਕਿ ਇਹ ਭਾਜਪਾ ਦਾ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਪ੍ਰਚਾਰ ਕੀਤਾ ਜਾਵੇਗਾ। ਦਿਨੇਸ਼ ਬੱਬੂ ਦਾ ਅੱਜ ਕੀਤਾ ਗਿਆ ਸਠਿਆਲੀ ਪੁਲ ਤੇ। ਕੀ ਮੰਗਾਂ ਰਹੀਆਂ, ਕੀ ਸਹਿਮਤੀ ਬਣੀ ਉਹਨਾਂ ਮੰਗਾਂ ਦੇ ਉੱਤੇ ਕੋਈ?
ਕੁਰਸੀ ਚਾਹੁੰਦੇ ਕਿਸ ਤਰ੍ਹਾਂ ਮਿਲ ਜੇ। ਇੱਥੇ ਲਗਭਗ ਸਾਰੇ ਵੀਰਾਂ ਨੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਆ, ਇੱਕ ਵੀ ਜਵਾਬ ਨਹੀਂ ਆਇਆ।
ਅਖੀਰੀ ਹੱਥ ਜੋੜ ਕੇ ਕਹਿੰਦੇ ਵੀ ਸਾਨੂੰ ਜਾਣ ਦਿਓ, ਸਾਡੇ ਪ੍ਰੋਗਰਾਮ ਆ। ਚਲੋ ਪ੍ਰਸ਼ਾਸਨ ਵੀ ਕਹਿੰਦਾ ਵੀ ਜਿੱਥੇ ਇਹਨਾਂ ਨੇ ਪ੍ਰੋਗਰਾਮ ਕਰਨਾ ਕਰ ਲੈਣ ਦਿਓ।
ਅੱਛਾ, ਸਵਾਲ ਜਿਹੜੇ ਕੀਤੇ ਗਏ, ਜਵਾਬ ਦਿੱਤੇ ਗਏ ਉਹਨਾਂ ਕੋਲ ਪੂਰੇ?
ਇੱਕ ਵੀ ਜਵਾਬ ਨਹੀਂ ਆਇਆ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ।
ਅਜੇ ਲਗਾਤਾਰ ਜੇਕਰ ਗੱਲ ਕੀਤੀ ਜਾਏ ਤੇ ਡੇਢ ਮਹੀਨੇ ਦੇ ਕਰੀਬ ਸਮਾਂ ਹੈਗਾ ਇਲੈਕਸ਼ਨਾਂ ਨੂੰ, 1 ਜੂਨ ਨੂੰ ਇਲੈਕਸ਼ਨ ਆ, ਲਗਾਤਾਰ ਇਸੇ ਤਰੀਕੇ ਨਾਲ ਰਹੇਗਾ?
ਬਿਲਕੁਲ, ਵੋਟਾਂ ਪੈਣ ਤੱਕ, ਅਖੀਰਲੀ ਦਿਨ ਤੱਕ ਜਿੱਥੇ ਵੀ ਇਹ ਜਾਣਗੇ, ਕੋਈ ਗੁਰਦਾਸਪੁਰ ਚ ਆ ਜੇ, ਕੋਈ ਅੰਮ੍ਰਿਤਸਰ ਚ ਆ ਜੇ, ਜਿੱਥੇ ਮਰਜ਼ੀ ਆ ਜੇ, ਭਾਵੇਂ ਕੋਈ ਫਰੀਦਕੋਟ ਆ ਜੇ, ਜਿੱਥੇ ਮਰਜ਼ੀ ਆ ਜੇ, ਆਖਰੀ ਦਿਨ ਤੱਕ ਇਹਨਾਂ ਦੇ ਜਿਹੜਾ ਵਾ ਉਹ ਮਗਰ ਦੌੜ ਲਾਵਾਂਗੇ।
ਇਹ ਵਿਰੋਧ ਵਧੂਗਾ, ਘਟੂਗਾ ਨਹੀਂ, ਦਿਨੋਂ ਦਿਨ ਵੱਧਦਾ ਜਾਊਗਾ।
ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਵੀ ਭਾਜਪਾ ਵੱਲੋਂ ਜਾ ਕੇ ਆਪਣਾ ਪ੍ਰਚਾਰ ਕੀਤਾ ਜਾਵੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਗੁਰਦਾਸਪੁਰ। ਦਿਨੇਸ਼ ਬੱਬੂ ਜੀ ਸਾਡੇ ਨਾਲ ਨੇ। ਲਗਾਤਾਰ ਭਾਜਪਾ ਦਾ ਜੇਕਰ ਗੱਲ ਕੀਤੀ ਜਾਵੇ ਤਾਂ ਵਿਰੋਧ ਕੀਤਾ ਜਾ ਰਿਹਾ ਸੀ। ਦਿਨੇਸ਼ ਬੱਬੂ ਜੀ ਅੱਜ ਗੁਰਦਾਸਪੁਰ ਸਠਿਆਲੀ ਪੁਲ ਦੇ ਉੱਤੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕੀ ਗੱਲਬਾਤ, ਸਹਿਮਤੀ ਕੀ ਬਣੀ?
ਨਾ, ਆਪਾਂ ਕਿਸਾਨਾਂ ਦੇ ਨਾਲ ਆ, ਆਪਾਂ ਉਹਨਾਂ ਦੀ ਮਸਲਾ ਜਿਹੜੇ ਆ ਉਹ ਰੱਖਾਂਗੇ, ਠੀਕ ਹੈ।
ਅੱਛਾ, ਸਹਿਮਤੀ ਕੀ ਬਣੀ ਹੈ? ਉਹਨਾਂ ਨੇ ਸ਼ਾਂਤਮਈ ਢੰਗ ਦੇ ਨਾਲ ਕਿਹਾ ਸੀ।
ਕੀ ਮੰਗਾਂ ਰਹੀਆਂ ਨੇ ਤੇਰੇ?
ਦੇਖੋ, ਜਿਹੜੀ ਵੀ ਇਹ ਕਰਦੇ ਆਪਾਂ ਇਹਨਾਂ ਦੀਆਂ ਗੱਲਾਂ ਉੱਪਰ ਰੱਖਾਂਗੇ, ਜਿਹੜਾ ਵੀ ਮਸਲਾ ਹੱਲ ਕਰਾਂਗੇ।
ਕੀ ਕਿਹਾ ਕਿਸਾਨਾਂ ਨੇ, ਮੰਗ ਨਹੀਂ ਨੇ ਹੁਣ ਪ੍ਰਚਾਰ ਵਾਸਤੇ?
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਲਗਾਤਾਰ ਦਿਨੇਸ਼ ਬੱਬੂ ਦਾ ਜਿਹੜਾ ਸੀ ਭਾਜਪਾ ਦਾ ਕਿਹਾ ਗਿਆ ਸੀ ਕਿ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਉਹਨਾਂ ਵੱਲੋਂ ਆਪਣੇ ਪ੍ਰਚਾਰ ਕੀਤੇ ਜਾਣਗੇ। ਕੰਨਵਨ ਸਠਿਆਲੀ ਪੁਲ ਦੇ ਉੱਤੇ ਵੀ ਲਗਾਤਾਰ ਕਿਸਾਨਾਂ ਵੱਲੋਂ ਅੱਜ ਕਾਲੇ ਝੰਡੇ ਲੈ ਕੇ ਪਹੁੰਚਿਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਗੱਲਬਾਤ ਜ਼ਰੂਰ ਕਰਾਂਗੇ ਕਿਸਾਨ ਆਗੂ ਨਾਲ। ਲਗਾਤਾਰ ਐਲਾਨ ਕੀਤਾ ਗਿਆ ਸੀ ਕਿ ਇਹ ਭਾਜਪਾ ਦਾ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਪ੍ਰਚਾਰ ਕੀਤਾ ਜਾਵੇਗਾ। ਦਿਨੇਸ਼ ਬੱਬੂ ਦਾ ਅੱਜ ਕੀਤਾ ਗਿਆ ਸਠਿਆਲੀ ਪੁਲ ਤੇ। ਕੀ ਮੰਗਾਂ ਰਹੀਆਂ, ਕੀ ਸਹਿਮਤੀ ਬਣੀ ਉਹਨਾਂ ਮੰਗਾਂ ਦੇ ਉੱਤੇ ਕੋਈ?
ਕੁਰਸੀ ਚਾਹੁੰਦੇ ਕਿਸ ਤਰ੍ਹਾਂ ਮਿਲ ਜੇ। ਇੱਥੇ ਲਗਭਗ ਸਾਰੇ ਵੀਰਾਂ ਨੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਆ, ਇੱਕ ਵੀ ਜਵਾਬ ਨਹੀਂ ਆਇਆ। ਅਖੀਰੀ ਹੱਥ ਜੋੜ ਕੇ ਕਹਿੰਦੇ ਵੀ ਸਾਨੂੰ ਜਾਣ ਦਿਓ, ਸਾਡੇ ਪ੍ਰੋਗਰਾਮ ਆ। ਚਲੋ ਪ੍ਰਸ਼ਾਸਨ ਵੀ ਕਹਿੰਦਾ ਵੀ ਜਿੱਥੇ ਇਹਨਾਂ ਨੇ ਪ੍ਰੋਗਰਾਮ ਕਰਨਾ ਕਰ ਲੈਣ ਦਿਓ।
ਅੱਛਾ, ਸਵਾਲ ਜਿਹੜੇ ਕੀਤੇ ਗਏ, ਜਵਾਬ ਦਿੱਤੇ ਗਏ ਉਹਨਾਂ ਕੋਲ ਪੂਰੇ?
ਇੱਕ ਵੀ ਜਵਾਬ ਨਹੀਂ ਆਇਆ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ।
ਅਜੇ ਲਗਾਤਾਰ ਜੇਕਰ ਗੱਲ ਕੀਤੀ ਜਾਏ ਤੇ ਡੇਢ ਮਹੀਨੇ ਦੇ ਕਰੀਬ ਸਮਾਂ ਹੈਗਾ ਇਲੈਕਸ਼ਨਾਂ ਨੂੰ, 1 ਜੂਨ ਨੂੰ ਇਲੈਕਸ਼ਨ ਆ, ਲਗਾਤਾਰ ਇਸੇ ਤਰੀਕੇ ਨਾਲ ਰਹੇਗਾ?
ਬਿਲਕੁਲ, ਵੋਟਾਂ ਪੈਣ ਤੱਕ, ਅਖੀਰਲੀ ਦਿਨ ਤੱਕ ਜਿੱਥੇ ਵੀ ਇਹ ਜਾਣਗੇ, ਕੋਈ ਗੁਰਦਾਸਪੁਰ ਚ ਆ ਜੇ, ਕੋਈ ਅੰਮ੍ਰਿਤਸਰ ਚ ਆ ਜੇ, ਜਿੱਥੇ ਮਰਜ਼ੀ ਆ ਜੇ, ਭਾਵੇਂ ਕੋਈ ਫਰੀਦਕੋਟ ਆ ਜੇ, ਜਿੱਥੇ ਮਰਜ਼ੀ ਆ ਜੇ, ਆਖਰੀ ਦਿਨ ਤੱਕ ਇਹਨਾਂ ਦੇ ਜਿਹੜਾ ਵਾ ਉਹ ਮਗਰ ਦੌੜ ਲਾਵਾਂਗੇ।
ਇਹ ਵਿਰੋਧ ਵਧੂਗਾ, ਘਟੂਗਾ ਨਹੀਂ, ਦਿਨੋਂ ਦਿਨ ਵੱਧਦਾ ਜਾਊਗਾ।
ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਵੀ ਭਾਜਪਾ ਵੱਲੋਂ ਜਾ ਕੇ ਆਪਣਾ ਪ੍ਰਚਾਰ ਕੀਤਾ ਜਾਵੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਗੁਰਦਾਸਪੁਰ। ਦਿਨੇਸ਼ ਬੱਬੂ ਜੀ ਸਾਡੇ ਨਾਲ ਨੇ। ਲਗਾਤਾਰ ਭਾਜਪਾ ਦਾ ਜੇਕਰ ਗੱਲ ਕੀਤੀ ਜਾਵੇ ਤਾਂ ਵਿਰੋਧ ਕੀਤਾ ਜਾ ਰਿਹਾ ਸੀ। ਦਿਨੇਸ਼ ਬੱਬੂ ਜੀ ਅੱਜ ਗੁਰਦਾਸਪੁਰ ਸਠਿਆਲੀ ਪੁਲ ਦੇ ਉੱਤੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕੀ ਗੱਲਬਾਤ, ਸਹਿਮਤੀ ਕੀ ਬਣੀ?
ਨਾ, ਆਪਾਂ ਕਿਸਾਨਾਂ ਦੇ ਨਾਲ ਆ, ਆਪਾਂ ਉਹਨਾਂ ਦੀ ਮਸਲਾ ਜਿਹੜੇ ਆ ਉਹ ਰੱਖਾਂਗੇ, ਠੀਕ ਹੈ।
ਅੱਛਾ, ਸਹਿਮਤੀ ਕੀ ਬਣੀ ਹੈ? ਉਹਨਾਂ ਨੇ ਸ਼ਾਂਤਮਈ ਢੰਗ ਦੇ ਨਾਲ ਕਿਹਾ ਸੀ।
ਕੀ ਮੰਗਾਂ ਰਹੀਆਂ ਨੇ ਤੇਰੇ?
ਦੇਖੋ, ਜਿਹੜੀ ਵੀ ਇਹ ਕਰਦੇ ਆਪਾਂ ਇਹਨਾਂ ਦੀਆਂ ਗੱਲਾਂ ਉੱਪਰ ਰੱਖਾਂਗੇ, ਜਿਹੜਾ ਵੀ ਮਸਲਾ ਹੱਲ ਕਰਾਂਗੇ।
ਕੀ ਕਿਹਾ ਕਿਸਾਨਾਂ ਨੇ, ਮੰਗ ਨਹੀਂ ਨੇ ਹੁਣ ਪ੍ਰਚਾਰ ਵਾਸਤੇ?
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਲਗਾਤਾਰ ਦਿਨੇਸ਼ ਬੱਬੂ ਦਾ ਜਿਹੜਾ ਸੀ ਭਾਜਪਾ ਦਾ ਕਿਹਾ ਗਿਆ ਸੀ ਕਿ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਉਹਨਾਂ ਵੱਲੋਂ ਆਪਣੇ ਪ੍ਰਚਾਰ ਕੀਤੇ ਜਾਣਗੇ। ਕੰਡਵਨ ਸਠਿਆਲੀ ਪੁਲ ਦੇ ਉੱਤੇ ਵੀ ਲਗਾਤਾਰ ਕਿਸਾਨਾਂ ਵੱਲੋਂ ਅੱਜ ਕਾਲੇ ਝੰਡੇ ਲੈ ਕੇ ਪਹੁੰਚਿਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਗੱਲਬਾਤ ਜ਼ਰੂਰ ਕਰਾਂਗੇ ਕਿਸਾਨ ਆਗੂ ਨਾਲ। ਲਗਾਤਾਰ ਐਲਾਨ ਕੀਤਾ ਗਿਆ ਸੀ ਕਿ ਇਹ ਭਾਜਪਾ ਦਾ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਪ੍ਰਚਾਰ ਕੀਤਾ ਜਾਵੇਗਾ। ਦਿਨੇਸ਼ ਬੱਬੂ ਦਾ ਅੱਜ ਕੀਤਾ ਗਿਆ ਸਠਿਆਲੀ ਪੁਲ ਤੇ, ਕੀ ਮੰਗਾਂ ਰਹੀਆਂ, ਕੀ ਸਹਿਮਤੀ ਬਣੀ ਉਹਨਾਂ ਮੰਗਾਂ ਦੇ ਉੱਤੇ ਕੋਈ?
ਕੁਰਸੀ ਚਾਹੁੰਦੇ ਕਿਸ ਤਰ੍ਹਾਂ ਮਿਲ ਜੇ। ਇੱਥੇ ਲਗਭਗ ਸਾਰੇ ਵੀਰਾਂ ਨੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਆ, ਇੱਕ ਵੀ ਜਵਾਬ ਨਹੀਂ ਆਇਆ। ਅਖੀਰੀ ਹੱਥ ਜੋੜ ਕੇ ਕਹਿੰਦੇ ਵੀ ਸਾਨੂੰ ਜਾਣ ਦਿਓ, ਸਾਡੇ ਪ੍ਰੋਗਰਾਮ ਆ। ਚਲੋ ਪ੍ਰਸ਼ਾਸਨ ਵੀ ਕਹਿੰਦਾ ਵੀ ਜਿੱਥੇ ਇਹਨਾਂ ਨੇ ਪ੍ਰੋਗਰਾਮ ਕਰਨਾ ਕਰ ਲੈਣ ਦਿਓ।
ਅੱਛਾ, ਸਵਾਲ ਜਿਹੜੇ ਕੀਤੇ ਗਏ ਜਵਾਬ ਦਿੱਤੇ ਗਏ ਉਹਨਾਂ ਕੋਲ ਪੂਰੇ? ਫਿਰ
ਇੱਕ ਵੀ ਜਵਾਬ ਨਹੀਂ ਆਇਆ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ।
ਅਜੇ ਲਗਾਤਾਰ ਜੇਕਰ ਗੱਲ ਕੀਤੀ ਜਾਏ ਤੇ ਡੇਢ ਮਹੀਨੇ ਦੇ ਕਰੀਬ ਸਮਾਂ ਹੈਗਾ ਇਲੈਕਸ਼ਨਾਂ ਨੂੰ, 1 ਜੂਨ ਨੂੰ ਇਲੈਕਸ਼ਨ ਆ, ਲਗਾਤਾਰ ਇਸੇ ਤਰੀਕੇ ਨਾਲ ਰਹੇਗਾ?
ਬਿਲਕੁਲ, ਵੋਟਾਂ ਪੈਣ ਤੱਕ, ਅਖੀਰਲੀ ਦਿਨ ਤੱਕ ਜਿੱਥੇ ਵੀ ਇਹ ਜਾਣਗੇ, ਕੋਈ ਗੁਰਦਾਸਪੁਰ ਚ ਆ ਜੇ, ਕੋਈ ਅੰਮ੍ਰਿਤਸਰ ਚ ਆ ਜੇ, ਜਿੱਥੇ ਮਰਜ਼ੀ ਆ ਜੇ, ਭਾਵੇਂ ਕੋਈ ਫਰੀਦਕੋਟ ਆ ਜੇ, ਜਿੱਥੇ ਮਰਜ਼ੀ ਆ ਜੇ, ਆਖਰੀ ਦਿਨ ਤੱਕ ਇਹਨਾਂ ਦੇ ਜਿਹੜਾ ਵਾ ਉਹ ਮਗਰ ਦੌੜ ਲਾਵਾਂਗੇ।
ਇਹ ਵਿਰੋਧ ਵਧੂਗਾ, ਘਟੂਗਾ ਨਹੀਂ, ਦਿਨੋਂ ਦਿਨ ਵੱਧਦਾ ਜਾਊਗਾ।
ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਵੀ ਭਾਜਪਾ ਵੱਲੋਂ ਜਾ ਕੇ ਆਪਣਾ ਪ੍ਰਚਾਰ ਕੀਤਾ ਜਾਵੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਗੁਰਦਾਸਪੁਰ। ਦਿਨੇਸ਼ ਬੱਬੂ ਜੀ ਸਾਡੇ ਨਾਲ ਨੇ। ਲਗਾਤਾਰ ਭਾਜਪਾ ਦਾ ਜੇਕਰ ਗੱਲ ਕੀਤੀ ਜਾਵੇ ਤਾਂ ਵਿਰੋਧ ਕੀਤਾ ਜਾ ਰਿਹਾ ਸੀ। ਦਿਨੇਸ਼ ਬੱਬੂ ਜੀ ਅੱਜ ਗੁਰਦਾਸਪੁਰ ਸਠਿਆਲੀ ਪੁਲ ਦੇ ਉੱਤੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕੀ ਗੱਲਬਾਤ, ਸਹਿਮਤੀ ਕੀ ਬਣੀ?
ਨਾ ਆਪਾਂ ਕਿਸਾਨਾਂ ਦੇ ਨਾਲ ਆ, ਆਪਾਂ ਉਹਨਾਂ ਦੀ ਮਸਲਾ ਜਿਹੜੇ ਆ ਉਹ ਰੱਖਾਂਗੇ, ਠੀਕ ਹੈ।
ਅੱਛਾ, ਸਹਿਮਤੀ ਕੀ ਬਣੀ ਹੈ? ਉਹਨਾਂ ਦੇ ਸ਼ਾਂਤਮਈ ਢੰਗ ਦੇ ਨਾਲ ਕਿਹਾ ਸੀ।
ਕੀ ਮੰਗਾਂ ਰਹੀਆਂ ਨੇ ਜੀ?
ਦੇਖੋ, ਜਿਹੜੀ ਵੀ ਇਹ ਕਰਦੇ ਆਪਾਂ ਇਹਨਾਂ ਦੀਆਂ ਗੱਲਾਂ ਉੱਪਰ ਰੱਖਾਂਗੇ, ਜਿਹੜਾ ਵੀ ਮਸਲਾ ਹੱਲ ਕਰਾਂਗੇ।
ਕੀ ਕਿਹਾ ਕਿਸਾਨਾਂ ਨੇ, ਮੰਗ ਨਹੀਂ ਨੇ ਹੁਣ ਪ੍ਰਚਾਰ ਵਾਸਤੇ?
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਲਗਾਤਾਰ ਦਿਨੇਸ਼ ਬੱਬੂ ਦਾ ਜਿਹੜਾ ਸੀ ਭਾਜਪਾ ਦਾ ਕਿਹਾ ਗਿਆ ਸੀ ਕਿ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਉਹਨਾਂ ਵੱਲੋਂ ਆਪਣੇ ਪ੍ਰਚਾਰ ਕੀਤੇ ਜਾਣਗੇ। ਕੰਡਵਨ ਸਠਿਆਲੀ ਪੁਲ ਦੇ ਉੱਤੇ ਵੀ ਲਗਾਤਾਰ ਕਿਸਾਨਾਂ ਵੱਲੋਂ ਅੱਜ ਕਾਲੇ ਝੰਡੇ ਲੈ ਕੇ ਪਹੁੰਚਿਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਗੱਲਬਾਤ ਜ਼ਰੂਰ ਕਰਾਂਗੇ ਕਿਸਾਨ ਆਗੂ ਨਾਲ। ਲਗਾਤਾਰ ਐਲਾਨ ਕੀਤਾ ਗਿਆ ਸੀ ਕਿ ਇਹ ਭਾਜਪਾ ਦਾ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਪ੍ਰਚਾਰ ਕੀਤਾ ਜਾਵੇਗਾ। ਦਿਨੇਸ਼ ਬੱਬੂ ਦਾ ਅੱਜ ਕੀਤਾ ਗਿਆ ਸਠਿਆਲੀ ਪੁਲ ਤੇ, ਕੀ ਮੰਗਾਂ ਰਹੀਆਂ, ਕੀ ਸਹਿਮਤੀ ਬਣੀ ਉਹਨਾਂ ਮੰਗਾਂ ਦੇ ਉੱਤੇ ਕੋਈ?
ਕੁਰਸੀ ਚਾਹੁੰਦੇ ਕਿਸ ਤਰ੍ਹਾਂ ਮਿਲ ਜੇ। ਇੱਥੇ ਲਗਭਗ ਸਾਰੇ ਵੀਰਾਂ ਨੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਆ, ਇੱਕ ਵੀ ਜਵਾਬ ਨਹੀਂ ਆਇਆ। ਅਖੀਰੀ ਹੱਥ ਜੋੜ ਕੇ ਕਹਿੰਦੇ ਵੀ ਸਾਨੂੰ ਜਾਣ ਦਿਓ, ਸਾਡੇ ਪ੍ਰੋਗਰਾਮ ਆ। ਚਲੋ ਪ੍ਰਸ਼ਾਸਨ ਵੀ ਕਹਿੰਦਾ ਵੀ ਜਿੱਥੇ ਇਹਨਾਂ ਨੇ ਪ੍ਰੋਗਰਾਮ ਕਰਨਾ ਕਰ ਲੈਣ ਦਿਓ।
ਅੱਛਾ, ਸਵਾਲ ਜਿਹੜੇ ਕੀਤੇ ਗਏ ਜਵਾਬ ਦਿੱਤੇ ਗਏ ਉਹਨਾਂ ਕੋਲ ਪੂਰੇ? ਫਿਰ
ਇੱਕ ਵੀ ਜਵਾਬ ਨਹੀਂ ਆਇਆ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ।
ਅਜੇ ਲਗਾਤਾਰ ਜੇਕਰ ਗੱਲ ਕੀਤੀ ਜਾਏ ਤੇ ਡੇਢ ਮਹੀਨੇ ਦੇ ਕਰੀਬ ਸਮਾਂ ਹੈਗਾ ਇਲੈਕਸ਼ਨਾਂ ਨੂੰ, 1 ਜੂਨ ਨੂੰ ਇਲੈਕਸ਼ਨ ਆ, ਲਗਾਤਾਰ ਇਸੇ ਤਰੀਕੇ ਨਾਲ ਰਹੇਗਾ?
ਬਿਲਕੁਲ, ਵੋਟਾਂ ਪੈਣ ਤੱਕ, ਅਖੀਰਲੀ ਦਿਨ ਤੱਕ ਜਿੱਥੇ ਵੀ ਇਹ ਜਾਣਗੇ, ਕੋਈ ਗੁਰਦਾਸਪੁਰ ਚ ਆ ਜੇ, ਕੋਈ ਅੰਮ੍ਰਿਤਸਰ ਚ ਆ ਜੇ, ਜਿੱਥੇ ਮਰਜ਼ੀ ਆ ਜੇ, ਭਾਵੇਂ ਕੋਈ ਫਰੀਦਕੋਟ ਆ ਜੇ, ਜਿੱਥੇ ਮਰਜ਼ੀ ਆ ਜੇ, ਆਖਰੀ ਦਿਨ ਤੱਕ ਇਹਨਾਂ ਦੇ ਜਿਹੜਾ ਵਾ ਉਹ ਮਗਰ ਦੌੜ ਲਾਵਾਂਗੇ।
ਇਹ ਵਿਰੋਧ ਵਧੂਗਾ, ਘਟੂਗਾ ਨਹੀਂ, ਦਿਨੋਂ ਦਿਨ ਵੱਧਦਾ ਜਾਊਗਾ।
ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਵੀ ਭਾਜਪਾ ਵੱਲੋਂ ਜਾ ਕੇ ਆਪਣਾ ਪ੍ਰਚਾਰ ਕੀਤਾ ਜਾਵੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਗੁਰਦਾਸਪੁਰ। ਦਿਨੇਸ਼ ਬੱਬੂ ਜੀ ਸਾਡੇ ਨਾਲ ਨੇ। ਲਗਾਤਾਰ ਭਾਜਪਾ ਦਾ ਜੇਕਰ ਗੱਲ ਕੀਤੀ ਜਾਵੇ ਤਾਂ ਵਿਰੋਧ ਕੀਤਾ ਜਾ ਰਿਹਾ ਸੀ। ਦਿਨੇਸ਼ ਬੱਬੂ ਜੀ ਅੱਜ ਗੁਰਦਾਸਪੁਰ ਸਠਿਆਲੀ ਪੁਲ ਦੇ ਉੱਤੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕੀ ਗੱਲਬਾਤ, ਸਹਿਮਤੀ ਕੀ ਬਣੀ?
ਨਾ, ਆਪਾਂ ਕਿਸਾਨਾਂ ਦੇ ਨਾਲ ਆ, ਆਪਾਂ ਉਹਨਾਂ ਦੀ ਮਸਲਾ ਜਿਹੜੇ ਆ ਉਹ ਰੱਖਾਂਗੇ, ਠੀਕ ਹੈ।
ਅੱਛਾ, ਸਹਿਮਤੀ ਕੀ ਬਣੀ ਹੈ? ਉਹਨਾਂ ਨੇ ਸ਼ਾਂਤਮਈ ਢੰਗ ਦੇ ਨਾਲ ਕਿਹਾ ਸੀ।
ਕੀ ਮੰਗਾਂ ਰਹੀਆਂ ਨੇ ਤੇਰੇ?
ਦੇਖੋ, ਜਿਹੜੀ ਵੀ ਇਹ ਕਰਦੇ ਆਪਾਂ ਇਹਨਾਂ ਦੀਆਂ ਗੱਲਾਂ ਉੱਪਰ ਰੱਖਾਂਗੇ, ਜਿਹੜਾ ਵੀ ਮਸਲਾ ਹੱਲ ਕਰਾਂਗੇ।
ਕੀ ਕਿਹਾ ਕਿਸਾਨਾਂ ਨੇ, ਮੰਗ ਨਹੀਂ ਨੇ ਹੁਣ ਪ੍ਰਚਾਰ ਵਾਸਤੇ?
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਲਗਾਤਾਰ ਦਿਨੇਸ਼ ਬੱਬੂ ਦਾ ਜਿਹੜਾ ਸੀ ਭਾਜਪਾ ਦਾ ਕਿਹਾ ਗਿਆ ਸੀ ਕਿ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਉਹਨਾਂ ਵੱਲੋਂ ਆਪਣੇ ਪ੍ਰਚਾਰ ਕੀਤੇ ਜਾਣਗੇ। ਕੰਨਵਨ ਸਠਿਆਲੀ ਪੁਲ ਦੇ ਉੱਤੇ ਵੀ ਲਗਾਤਾਰ ਕਿਸਾਨਾਂ ਵੱਲੋਂ ਅੱਜ ਕਾਲੇ ਝੰਡੇ ਲੈ ਕੇ ਪਹੁੰਚਿਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਗੱਲਬਾਤ ਜ਼ਰੂਰ ਕਰਾਂਗੇ ਕਿਸਾਨ ਆਗੂ ਨਾਲ। ਲਗਾਤਾਰ ਐਲਾਨ ਕੀਤਾ ਗਿਆ ਸੀ ਕਿ ਇਹ ਭਾਜਪਾ ਦਾ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਪ੍ਰਚਾਰ ਕੀਤਾ ਜਾਵੇਗਾ। ਦਿਨੇਸ਼ ਬੱਬੂ ਦਾ ਅੱਜ ਕੀਤਾ ਗਿਆ ਸਠਿਆਲੀ ਪੁਲ ਤੇ, ਕੀ ਮੰਗਾਂ ਰਹੀਆਂ, ਕੀ ਸਹਿਮਤੀ ਬਣੀ ਉਹਨਾਂ ਮੰਗਾਂ ਦੇ ਉੱਤੇ ਕੋਈ?
ਕੁਰਸੀ ਚਾਹੁੰਦੇ ਕਿਸ ਤਰ੍ਹਾਂ ਮਿਲ ਜੇ। ਇੱਥੇ ਲਗਭਗ ਸਾਰੇ ਵੀਰਾਂ ਨੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਆ, ਇੱਕ ਵੀ ਜਵਾਬ ਨਹੀਂ ਆਇਆ। ਅਖੀਰੀ ਹੱਥ ਜੋੜ ਕੇ ਕਹਿੰਦੇ ਵੀ ਸਾਨੂੰ ਜਾਣ ਦਿਓ, ਸਾਡੇ ਪ੍ਰੋਗਰਾਮ ਆ। ਚਲੋ ਪ੍ਰਸ਼ਾਸਨ ਵੀ ਕਹਿੰਦਾ ਵੀ ਜਿੱਥੇ ਇਹਨਾਂ ਨੇ ਪ੍ਰੋਗਰਾਮ ਕਰਨਾ ਕਰ ਲੈਣ ਦਿਓ।
ਅੱਛਾ, ਸਵਾਲ ਜਿਹੜੇ ਕੀਤੇ ਗਏ, ਜਵਾਬ ਦਿੱਤੇ ਗਏ ਉਹਨਾਂ ਕੋਲ ਪੂਰੇ ਫਿਰ?
ਇੱਕ ਵੀ ਜਵਾਬ ਨਹੀਂ ਆਇਆ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ।
ਅਜੇ ਲਗਾਤਾਰ ਜੇਕਰ ਗੱਲ ਕੀਤੀ ਜਾਏ ਤੇ 1.5 ਮਹੀਨੇ ਦੇ ਕਰੀਬ ਸਮਾਂ ਹੈਗਾ ਇਲੈਕਸ਼ਨਾਂ ਨੂੰ, 1 ਜੂਨ ਨੂੰ ਇਲੈਕਸ਼ਨ ਆ, ਲਗਾਤਾਰ ਇਸੇ ਤਰੀਕੇ ਨਾਲ ਰਹੇਗਾ?
ਬਿਲਕੁਲ, ਵੋਟਾਂ ਪੈਣ ਤੱਕ, ਅਖੀਰਲੀ ਦਿਨ ਤੱਕ ਜਿੱਥੇ ਵੀ ਇਹ ਜਾਣਗੇ, ਕੋਈ ਗੁਰਦਾਸਪੁਰ ਚ ਆ ਜੇ, ਕੋਈ ਅੰਮ੍ਰਿਤਸਰ ਚ ਆ ਜੇ, ਜਿੱਥੇ ਮਰਜ਼ੀ ਆ ਜੇ, ਭਾਵੇਂ ਕੋਈ ਫਰੀਦਕੋਟ ਆ ਜੇ, ਜਿੱਥੇ ਮਰਜ਼ੀ ਆ ਜੇ, ਆਖਰੀ ਦਿਨ ਤੱਕ ਇਹਨਾਂ ਦੇ ਜਿਹੜਾ ਵਾ ਉਹ ਮਗਰ ਦੌੜ ਲਾਵਾਂਗੇ।
ਇਹ ਵਿਰੋਧ ਵਧੂਗਾ, ਘਟੂਗਾ ਨਹੀਂ, ਦਿਨੋਂ ਦਿਨ ਵੱਧਦਾ ਜਾਊਗਾ।
ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਵੀ ਭਾਜਪਾ ਵੱਲੋਂ ਜਾ ਕੇ ਆਪਣਾ ਪ੍ਰਚਾਰ ਕੀਤਾ ਜਾਵੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਗੁਰਦਾਸਪੁਰ। ਦਿਨੇਸ਼ ਬੱਬੂ ਜੀ ਸਾਡੇ ਨਾਲ ਨੇ। ਲਗਾਤਾਰ ਭਾਜਪਾ ਦਾ ਜੇਕਰ ਗੱਲ ਕੀਤੀ ਜਾਵੇ ਤਾਂ ਵਿਰੋਧ ਕੀਤਾ ਜਾ ਰਿਹਾ ਸੀ। ਦਿਨੇਸ਼ ਬੱਬੂ ਜੀ ਅੱਜ ਗੁਰਦਾਸਪੁਰ ਸਠਿਆਲੀ ਪੁਲ ਦੇ ਉੱਤੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕੀ ਗੱਲਬਾਤ, ਸਹਿਮਤੀ ਕੀ ਬਣੀ?
ਨਾ, ਆਪਾਂ ਕਿਸਾਨਾਂ ਦੇ ਨਾਲ ਆ, ਆਪਾਂ ਉਹਨਾਂ ਦੀ ਮਸਲਾ ਜਿਹੜੇ ਆ ਉਹ ਰੱਖਾਂਗੇ, ਠੀਕ ਹੈ।
ਅੱਛਾ, ਸਹਿਮਤੀ ਕੀ ਬਣੀ ਹੈ? ਉਹਨਾਂ ਨੇ ਸ਼ਾਂਤਮਈ ਢੰਗ ਦੇ ਨਾਲ ਕਿਹਾ ਸੀ।
ਕੀ ਮੰਗਾਂ ਰਹੀਆਂ ਨੇ ਤੇਰੇ?
ਦੇਖੋ, ਜਿਹੜੀ ਵੀ ਇਹ ਕਰਦੇ ਆਪਾਂ ਇਹਨਾਂ ਦੀਆਂ ਗੱਲਾਂ ਉੱਪਰ ਰੱਖਾਂਗੇ, ਜਿਹੜਾ ਵੀ ਮਸਲਾ ਹੱਲ ਕਰਾਂਗੇ।
ਕੀ ਕਿਹਾ ਕਿਸਾਨਾਂ ਨੇ, ਮੰਗ ਨਹੀਂ ਨੇ ਹੁਣ ਪ੍ਰਚਾਰ ਵਾਸਤੇ?
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਲਗਾਤਾਰ ਦਿਨੇਸ਼ ਬੱਬੂ ਦਾ ਜਿਹੜਾ ਸੀ ਭਾਜਪਾ ਦਾ ਕਿਹਾ ਗਿਆ ਸੀ ਕਿ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਉਹਨਾਂ ਵੱਲੋਂ ਆਪਣੇ ਪ੍ਰਚਾਰ ਕੀਤੇ ਜਾਣਗੇ। ਕਾਹਨੂੰਵਾਨ ਸਠਿਆਲੀ ਪੁਲ ਦੇ ਉੱਤੇ ਵੀ ਲਗਾਤਾਰ ਕਿਸਾਨਾਂ ਵੱਲੋਂ ਅੱਜ ਕਾਲੇ ਝੰਡੇ ਲੈ ਕੇ ਪਹੁੰਚਿਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਗੱਲਬਾਤ ਜ਼ਰੂਰ ਕਰਾਂਗੇ ਕਿਸਾਨ ਆਗੂ ਨਾਲ। ਲਗਾਤਾਰ ਐਲਾਨ ਕੀਤਾ ਗਿਆ ਸੀ ਕਿ ਇਹ ਭਾਜਪਾ ਦਾ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਪ੍ਰਚਾਰ ਕੀਤਾ ਜਾਵੇਗਾ। ਦਿਨੇਸ਼ ਬੱਬੂ ਦਾ ਅੱਜ ਕੀਤਾ ਗਿਆ ਸਠਿਆਲੀ ਪੁਲ ਤੇ, ਕੀ ਮੰਗਾਂ ਰਹੀਆਂ, ਕੀ ਸਹਿਮਤੀ ਬਣੀ ਉਹਨਾਂ ਮੰਗਾਂ ਦੇ ਉੱਤੇ ਕੋਈ?
ਕੁਰਸੀ ਚਾਹੁੰਦੇ ਕਿਸ ਤਰ੍ਹਾਂ ਮਿਲ ਜੇ। ਇੱਥੇ ਲਗਭਗ ਸਾਰੇ ਵੀਰਾਂ ਨੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਆ, ਇੱਕ ਵੀ ਜਵਾਬ ਨਹੀਂ ਆਇਆ। ਅਖੀਰੀ ਹੱਥ ਜੋੜ ਕੇ ਕਹਿੰਦੇ ਵੀ ਸਾਨੂੰ ਜਾਣ ਦਿਓ, ਸਾਡੇ ਪ੍ਰੋਗਰਾਮ ਆ। ਚਲੋ ਪ੍ਰਸ਼ਾਸਨ ਵੀ ਕਹਿੰਦਾ ਵੀ ਜਿੱਥੇ ਇਹਨਾਂ ਨੇ ਪ੍ਰੋਗਰਾਮ ਕਰਨਾ ਕਰ ਲੈਣ ਦਿਓ।
ਅੱਛਾ, ਸਵਾਲ ਜਿਹੜੇ ਕੀਤੇ ਗਏ ਜਵਾਬ ਦਿੱਤੇ ਗਏ ਉਹਨਾਂ ਕੋਲ ਪੂਰੇ? ਫਿਰ
ਇੱਕ ਵੀ ਜਵਾਬ ਨਹੀਂ ਆਇਆ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ।
ਅਜੇ ਲਗਾਤਾਰ ਜੇਕਰ ਗੱਲ ਕੀਤੀ ਜਾਏ ਤੇ 1.5 ਮਹੀਨੇ ਦੇ ਕਰੀਬ ਸਮਾਂ ਹੈਗਾ ਇਲੈਕਸ਼ਨਾਂ ਨੂੰ, 1 ਜੂਨ ਨੂੰ ਇਲੈਕਸ਼ਨ ਆ, ਲਗਾਤਾਰ ਇਸੇ ਤਰੀਕੇ ਨਾਲ ਰਹੇਗਾ?
ਬਿਲਕੁਲ, ਵੋਟਾਂ ਪੈਣ ਤੱਕ, ਅਖੀਰਲੀ ਦਿਨ ਤੱਕ ਜਿੱਥੇ ਵੀ ਇਹ ਜਾਣਗੇ, ਕੋਈ ਗੁਰਦਾਸਪੁਰ ਚ ਆ ਜੇ, ਕੋਈ ਅੰਮ੍ਰਿਤਸਰ ਚ ਆ ਜੇ, ਜਿੱਥੇ ਮਰਜ਼ੀ ਆ ਜੇ, ਭਾਵੇਂ ਕੋਈ ਫਰੀਦਕੋਟ ਆ ਜੇ, ਜਿੱਥੇ ਮਰਜ਼ੀ ਆ ਜੇ, ਆਖਰੀ ਦਿਨ ਤੱਕ ਇਹਨਾਂ ਦੇ ਜਿਹੜਾ ਵਾ ਉਹ ਮਗਰ ਦੌੜ ਲਾਵਾਂਗੇ।
ਇਹ ਵਿਰੋਧ ਵਧੂਗਾ, ਘਟੂਗਾ ਨਹੀਂ, ਦਿਨੋਂ ਦਿਨ ਵੱਧਦਾ ਜਾਊਗਾ।
ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਵੀ ਭਾਜਪਾ ਵੱਲੋਂ ਜਾ ਕੇ ਆਪਣਾ ਪ੍ਰਚਾਰ ਕੀਤਾ ਜਾਵੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਗੁਰਦਾਸਪੁਰ। ਦਿਨੇਸ਼ ਬੱਬੂ ਜੀ ਸਾਡੇ ਨਾਲ ਨੇ। ਲਗਾਤਾਰ ਭਾਜਪਾ ਦਾ ਜੇਕਰ ਗੱਲ ਕੀਤੀ ਜਾਵੇ ਤਾਂ ਵਿਰੋਧ ਕੀਤਾ ਜਾ ਰਿਹਾ ਸੀ। ਦਿਨੇਸ਼ ਬੱਬੂ ਜੀ ਅੱਜ ਗੁਰਦਾਸਪੁਰ ਸਠਿਆਲੀ ਪੁਲ ਦੇ ਉੱਤੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕੀ ਗੱਲਬਾਤ, ਸਹਿਮਤੀ ਕੀ ਬਣੀ?
ਨਾ ਆਪਾਂ ਕਿਸਾਨਾਂ ਦੇ ਨਾਲ ਆ, ਆਪਾਂ ਉਹਨਾਂ ਦੀ ਮਸਲਾ ਜਿਹੜੇ ਆ ਉਹ ਰੱਖਾਂਗੇ, ਠੀਕ ਹੈ।
ਅੱਛਾ, ਸਹਿਮਤੀ ਕੀ ਬਣੀ ਹੈ? ਉਹਨਾਂ ਨੇ ਸ਼ਾਂਤਮਈ ਢੰਗ ਦੇ ਨਾਲ ਕਿਹਾ ਸੀ।
ਕੀ ਮੰਗਾਂ ਰਹੀਆਂ ਨੇ ਤੁਸੀਂ?
ਦੇਖੋ, ਜਿਹੜੀ ਵੀ ਇਹ ਕੀ ਕਰਦੇ, ਆਪਾਂ ਇਹਨਾਂ ਦੀਆਂ ਗੱਲਾਂ ਉੱਪਰ ਰੱਖਾਂਗੇ, ਜਿਹੜਾ ਵੀ ਮਸਲਾ ਹੱਲ ਕਰਾਂਗੇ।
ਕੀ ਕਿਹਾ ਕਿਸਾਨਾਂ ਨੇ, ਮੰਗ ਨਹੀਂ ਨੇ ਹੁਣ ਪ੍ਰਚਾਰ ਵਾਸਤੇ?
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਲਗਾਤਾਰ ਦਿਨੇਸ਼ ਬੱਬੂ ਦਾ ਜਿਹੜਾ ਸੀ ਭਾਜਪਾ ਦਾ ਕਿਹਾ ਗਿਆ ਸੀ ਕਿ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਉਹਨਾਂ ਵੱਲੋਂ ਆਪਣੇ ਪ੍ਰਚਾਰ ਕੀਤੇ ਜਾਣਗੇ। ਕਾਹਨੂੰਵਾਨ ਸਠਿਆਲੀ ਪੁਲ ਦੇ ਉੱਤੇ ਵੀ ਲਗਾਤਾਰ ਕਿਸਾਨਾਂ ਵੱਲੋਂ ਅੱਜ ਕਾਲੇ ਝੰਡੇ ਲੈ ਕੇ ਪਹੁੰਚਿਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਗੱਲਬਾਤ ਜ਼ਰੂਰ ਕਰਾਂਗੇ ਕਿਸਾਨ ਆਗੂ ਨਾਲ। ਲਗਾਤਾਰ ਐਲਾਨ ਕੀਤਾ ਗਿਆ ਸੀ ਕਿ ਇਹ ਭਾਜਪਾ ਦਾ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਪ੍ਰਚਾਰ ਕੀਤਾ ਜਾਵੇਗਾ। ਦਿਨੇਸ਼ ਬੱਬੂ ਦਾ ਅੱਜ ਕੀਤਾ ਗਿਆ ਸਠਿਆਲੀ ਪੁਲ ਤੇ, ਕੀ ਮੰਗਾਂ ਰਹੀਆਂ, ਕੀ ਸਹਿਮਤੀ ਬਣੀ ਉਹਨਾਂ ਮੰਗਾਂ ਦੇ ਉੱਤੇ ਕੋਈ?
ਕੁਰਸੀ ਚਾਹੁੰਦੇ ਕਿਸ ਤਰ੍ਹਾਂ ਮਿਲ ਜੇ। ਇੱਥੇ ਲਗਭਗ ਸਾਰੇ ਵੀਰਾਂ ਨੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਆ, ਇੱਕ ਵੀ ਜਵਾਬ ਨਹੀਂ ਆਇਆ। ਅਖੀਰੀ ਹੱਥ ਜੋੜ ਕੇ ਕਹਿੰਦੇ ਵੀ ਸਾਨੂੰ ਜਾਣ ਦਿਓ, ਸਾਡੇ ਪ੍ਰੋਗਰਾਮ ਆ। ਚਲੋ ਪ੍ਰਸ਼ਾਸਨ ਵੀ ਕਹਿੰਦਾ ਵੀ ਜਿੱਥੇ ਇਹਨਾਂ ਨੇ ਪ੍ਰੋਗਰਾਮ ਕਰਨਾ ਕਰ ਲੈਣ ਦਿਓ।
ਅੱਛਾ, ਸਵਾਲ ਜਿਹੜੇ ਕੀਤੇ ਗਏ ਜਵਾਬ ਦਿੱਤੇ ਗਏ ਉਹਨਾਂ ਕੋਲ ਪੂਰੇ? ਫਿਰ
ਇੱਕ ਵੀ ਜਵਾਬ ਨਹੀਂ ਆਇਆ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ।
ਅਜੇ ਲਗਾਤਾਰ ਜੇਕਰ ਗੱਲ ਕੀਤੀ ਜਾਏ ਤੇ 1.5 ਮਹੀਨੇ ਦੇ ਕਰੀਬ ਸਮਾਂ ਹੈਗਾ ਇਲੈਕਸ਼ਨਾਂ ਨੂੰ, 1 ਜੂਨ ਨੂੰ ਇਲੈਕਸ਼ਨ ਆ, ਲਗਾਤਾਰ ਇਸੇ ਤਰੀਕੇ ਨਾਲ ਰਹੇਗਾ?
ਬਿਲਕੁਲ, ਵੋਟਾਂ ਪੈਣ ਤੱਕ, ਅਖੀਰਲੀ ਦਿਨ ਤੱਕ ਜਿੱਥੇ ਵੀ ਇਹ ਜਾਣਗੇ, ਕੋਈ ਗੁਰਦਾਸਪੁਰ ਚ ਆ ਜੇ, ਕੋਈ ਅੰਮ੍ਰਿਤਸਰ ਚ ਆ ਜੇ, ਜਿੱਥੇ ਮਰਜ਼ੀ ਆ ਜੇ, ਭਾਵੇਂ ਕੋਈ ਫਰੀਦਕੋਟ ਆ ਜੇ, ਜਿੱਥੇ ਮਰਜ਼ੀ ਆ ਜੇ, ਆਖਰੀ ਦਿਨ ਤੱਕ ਇਹਨਾਂ ਦੇ ਜਿਹੜਾ ਵਾ ਉਹ ਮਗਰ ਦੌੜ ਲਾਵਾਂਗੇ।
ਇਹ ਵਿਰੋਧ ਵਧੂਗਾ, ਘਟੂਗਾ ਨਹੀਂ, ਦਿਨੋਂ ਦਿਨ ਵੱਧਦਾ ਜਾਊਗਾ।
ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਵੀ ਭਾਜਪਾ ਵੱਲੋਂ ਜਾ ਕੇ ਆਪਣਾ ਪ੍ਰਚਾਰ ਕੀਤਾ ਜਾਵੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਗੁਰਦਾਸਪੁਰ। ਦਿਨੇਸ਼ ਬੱਬੂ ਜੀ ਸਾਡੇ ਨਾਲ ਨੇ। ਲਗਾਤਾਰ ਭਾਜਪਾ ਦਾ ਜੇਕਰ ਗੱਲ ਕੀਤੀ ਜਾਵੇ ਤਾਂ ਵਿਰੋਧ ਕੀਤਾ ਜਾ ਰਿਹਾ ਸੀ। ਦਿਨੇਸ਼ ਬੱਬੂ ਜੀ ਅੱਜ ਗੁਰਦਾਸਪੁਰ ਸਠਿਆਲੀ ਪੁਲ ਦੇ ਉੱਤੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕੀ ਗੱਲਬਾਤ, ਸਹਿਮਤੀ ਕੀ ਬਣੀ?
ਨਾ, ਆਪਾਂ ਕਿਸਾਨਾਂ ਦੇ ਨਾਲ ਆ, ਆਪਾਂ ਉਹਨਾਂ ਦੀ ਮਸਲਾ ਜਿਹੜੇ ਆ ਉਹ ਰੱਖਾਂਗੇ, ਠੀਕ ਹੈ।
ਅੱਛਾ, ਸਹਿਮਤੀ ਕੀ ਬਣੀ ਹੈ? ਉਹਨਾਂ ਨੇ ਸ਼ਾਂਤਮਈ ਢੰਗ ਦੇ ਨਾਲ ਕਿਹਾ ਸੀ।
ਕੀ ਮੰਗਾਂ ਰਹੀਆਂ ਨੇ ਦਿਨੇਸ਼?
ਦੇਖੋ, ਜਿਹੜੀ ਵੀ ਇਹ ਕਰਦੇ ਆਪਾਂ ਇਹਨਾਂ ਦੀਆਂ ਗੱਲਾਂ ਉੱਪਰ ਰੱਖਾਂਗੇ, ਜਿਹੜਾ ਵੀ ਮਸਲਾ ਹੱਲ ਕਰਾਂਗੇ।
ਕੀ ਕਿਹਾ ਕਿਸਾਨਾਂ ਨੇ, ਮੰਗ ਨਹੀਂ ਨੇ ਹੁਣ ਪ੍ਰਚਾਰ ਵਾਸਤੇ?
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਲਗਾਤਾਰ ਦਿਨੇਸ਼ ਬੱਬੂ ਦਾ ਜਿਹੜਾ ਸੀ ਭਾਜਪਾ ਦਾ ਕਿਹਾ ਗਿਆ ਸੀ ਕਿ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਉਹਨਾਂ ਵੱਲੋਂ ਆਪਣੇ ਪ੍ਰਚਾਰ ਕੀਤੇ ਜਾਣਗੇ। ਕੰਨਵਨ ਸਠਿਆਲੀ ਪੁਲ ਦੇ ਉੱਤੇ ਵੀ ਲਗਾਤਾਰ ਕਿਸਾਨਾਂ ਵੱਲੋਂ ਅੱਜ ਕਾਲੇ ਝੰਡੇ ਲੈ ਕੇ ਪਹੁੰਚਿਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਗੱਲਬਾਤ ਜ਼ਰੂਰ ਕਰਾਂਗੇ ਕਿਸਾਨ ਆਗੂ ਨਾਲ। ਲਗਾਤਾਰ ਐਲਾਨ ਕੀਤਾ ਗਿਆ ਸੀ ਕਿ ਇਹ ਭਾਜਪਾ ਦਾ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਪ੍ਰਚਾਰ ਕੀਤਾ ਜਾਵੇਗਾ। ਦਿਨੇਸ਼ ਬੱਬੂ ਦਾ ਅੱਜ ਕੀਤਾ ਗਿਆ ਸਠਿਆਲੀ ਪੁਲ ਤੇ। ਕੀ ਮੰਗਾਂ ਰਹੀਆਂ, ਕੀ ਸਹਿਮਤੀ ਬਣੀ ਉਹਨਾਂ ਮੰਗਾਂ ਦੇ ਉੱਤੇ ਕੋਈ?
ਕੁਰਸੀ ਚਾਹੁੰਦੇ ਕਿਸ ਤਰ੍ਹਾਂ ਮਿਲ ਜੇ। ਇੱਥੇ ਲਗਭਗ ਸਾਰੇ ਵੀਰਾਂ ਨੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਆ, ਇੱਕ ਵੀ ਜਵਾਬ ਨਹੀਂ ਆਇਆ। ਅਖੀਰੀ ਹੱਥ ਜੋੜ ਕੇ ਕਹਿੰਦੇ ਵੀ ਸਾਨੂੰ ਜਾਣ ਦਿਓ, ਸਾਡੇ ਪ੍ਰੋਗਰਾਮ ਆ। ਚਲੋ ਪ੍ਰਸ਼ਾਸਨ ਵੀ ਕਹਿੰਦਾ ਵੀ ਜਿੱਥੇ ਇਹਨਾਂ ਨੇ ਪ੍ਰੋਗਰਾਮ ਕਰਨਾ ਕਰ ਲੈਣ ਦਿਓ।
ਅੱਛਾ, ਸਵਾਲ ਜਿਹੜੇ ਕੀਤੇ ਗਏ, ਜਵਾਬ ਦਿੱਤੇ ਗਏ ਉਹਨਾਂ ਕੋਲ ਪੂਰੇ? ਫਿਰ
ਇੱਕ ਵੀ ਜਵਾਬ ਨਹੀਂ ਆਇਆ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ।
ਅਜੇ ਲਗਾਤਾਰ ਜੇਕਰ ਗੱਲ ਕੀਤੀ ਜਾਏ ਤੇ 1.5 ਮਹੀਨੇ ਦੇ ਕਰੀਬ ਸਮਾਂ ਹੈਗਾ ਇਲੈਕਸ਼ਨਾਂ ਨੂੰ, 1 ਜੂਨ ਨੂੰ ਇਲੈਕਸ਼ਨ ਆ, ਲਗਾਤਾਰ ਇਸੇ ਤਰੀਕੇ ਨਾਲ ਰਹੇਗਾ?
ਬਿਲਕੁਲ, ਵੋਟਾਂ ਪੈਣ ਤੱਕ, ਅਖੀਰਲੀ ਦਿਨ ਤੱਕ ਜਿੱਥੇ ਵੀ ਇਹ ਜਾਣਗੇ, ਕੋਈ ਗੁਰਦਾਸਪੁਰ ਚ ਆ ਜੇ, ਕੋਈ ਅੰਮ੍ਰਿਤਸਰ ਚ ਆ ਜੇ, ਜਿੱਥੇ ਮਰਜ਼ੀ ਆ ਜੇ, ਭਾਵੇਂ ਕੋਈ ਫਰੀਦਕੋਟ ਆ ਜੇ, ਜਿੱਥੇ ਮਰਜ਼ੀ ਆ ਜੇ, ਆਖਰੀ ਦਿਨ ਤੱਕ ਇਹਨਾਂ ਦੇ ਜਿਹੜਾ ਵਾ ਉਹ ਮਗਰ ਦੌੜ ਲਾਵਾਂਗੇ।
ਇਹ ਵਿਰੋਧ ਵਧੂਗਾ, ਘਟੂਗਾ ਨਹੀਂ, ਦਿਨੋਂ ਦਿਨ ਵੱਧਦਾ ਜਾਊਗਾ।
ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਵੀ ਭਾਜਪਾ ਵੱਲੋਂ ਜਾ ਕੇ ਆਪਣਾ ਪ੍ਰਚਾਰ ਕੀਤਾ ਜਾਵੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਗੁਰਦਾਸਪੁਰ। ਦਿਨੇਸ਼ ਬੱਬੂ ਜੀ ਸਾਡੇ ਨਾਲ ਨੇ। ਲਗਾਤਾਰ ਭਾਜਪਾ ਦਾ ਜੇਕਰ ਗੱਲ ਕੀਤੀ ਜਾਵੇ ਤਾਂ ਵਿਰੋਧ ਕੀਤਾ ਜਾ ਰਿਹਾ ਸੀ। ਦਿਨੇਸ਼ ਬੱਬੂ ਜੀ ਅੱਜ ਗੁਰਦਾਸਪੁਰ ਸਠਿਆਲੀ ਪੁਲ ਦੇ ਉੱਤੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕੀ ਗੱਲਬਾਤ, ਸਹਿਮਤੀ ਕੀ ਬਣੀ?
ਨਾ, ਆਪਾਂ ਕਿਸਾਨਾਂ ਦੇ ਨਾਲ ਆ, ਆਪਾਂ ਉਹਨਾਂ ਦੀ ਮਸਲਾ ਜਿਹੜੇ ਆ ਉਹ ਰੱਖਾਂਗੇ, ਠੀਕ ਹੈ।
ਅੱਛਾ, ਸਹਿਮਤੀ ਕੀ ਬਣੀ ਹੈ? ਉਹਨਾਂ ਨੇ ਸ਼ਾਂਤਮਈ ਢੰਗ ਦੇ ਨਾਲ ਕਿਹਾ ਸੀ।
ਕੀ ਮੰਗਾਂ ਰਹੀਆਂ ਨੇ ਦਿਨੇਸ਼?
ਦੇਖੋ, ਜਿਹੜੀ ਵੀ ਇਹ ਕਰਦੇ ਆਪਾਂ ਇਹਨਾਂ ਦੀਆਂ ਗੱਲਾਂ ਉੱਪਰ ਰੱਖਾਂਗੇ, ਜਿਹੜਾ ਵੀ ਮਸਲਾ ਹੱਲ ਕਰਾਂਗੇ।
ਕੀ ਕਿਹਾ ਕਿਸਾਨਾਂ ਨੇ, ਮੰਗ ਨਹੀਂ ਨੇ ਹੁਣ ਪ੍ਰਚਾਰ ਵਾਸਤੇ?
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਲਗਾਤਾਰ ਦਿਨੇਸ਼ ਬੱਬੂ ਦਾ ਜਿਹੜਾ ਸੀ ਭਾਜਪਾ ਦਾ ਕਿਹਾ ਗਿਆ ਸੀ ਕਿ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਉਹਨਾਂ ਵੱਲੋਂ ਆਪਣੇ ਪ੍ਰਚਾਰ ਕੀਤੇ ਜਾਣਗੇ। ਕਾਹਨੂੰਵਾਨ ਸਠਿਆਲੀ ਪੁਲ ਦੇ ਉੱਤੇ ਵੀ ਲਗਾਤਾਰ ਕਿਸਾਨਾਂ ਵੱਲੋਂ ਅੱਜ ਕਾਲੇ ਝੰਡੇ ਲੈ ਕੇ ਪਹੁੰਚਿਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਗੱਲਬਾਤ ਜ਼ਰੂਰ ਕਰਾਂਗੇ ਕਿਸਾਨ ਆਗੂ ਨਾਲ। ਲਗਾਤਾਰ ਐਲਾਨ ਕੀਤਾ ਗਿਆ ਸੀ ਕਿ ਇਹ ਭਾਜਪਾ ਦਾ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਪ੍ਰਚਾਰ ਕੀਤਾ ਜਾਵੇਗਾ। ਦਿਨੇਸ਼ ਬੱਬੂ ਦਾ ਅੱਜ ਕੀਤਾ ਗਿਆ ਸਠਿਆਲੀ ਪੁਲ ਤੇ, ਕੀ ਮੰਗਾਂ ਰਹੀਆਂ, ਕੀ ਸਹਿਮਤੀ ਬਣੀ ਉਹਨਾਂ ਮੰਗਾਂ ਦੇ ਉੱਤੇ ਕੋਈ?
ਕੁਰਸੀ ਚਾਹੁੰਦੇ ਕਿਸ ਤਰ੍ਹਾਂ ਮਿਲ ਜੇ। ਇੱਥੇ ਲਗਭਗ ਸਾਰੇ ਵੀਰਾਂ ਨੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਆ, ਇੱਕ ਵੀ ਜਵਾਬ ਨਹੀਂ ਆਇਆ। ਅਖੀਰੀ ਹੱਥ ਜੋੜ ਕੇ ਕਹਿੰਦੇ ਵੀ ਸਾਨੂੰ ਜਾਣ ਦਿਓ, ਸਾਡੇ ਪ੍ਰੋਗਰਾਮ ਆ। ਚਲੋ ਪ੍ਰਸ਼ਾਸਨ ਵੀ ਕਹਿੰਦਾ ਵੀ ਜਿੱਥੇ ਇਹਨਾਂ ਨੇ ਪ੍ਰੋਗਰਾਮ ਕਰਨਾ ਕਰ ਲੈਣ ਦਿਓ।
ਅੱਛਾ, ਸਵਾਲ ਜਿਹੜੇ ਕੀਤੇ ਗਏ ਜਵਾਬ ਦਿੱਤੇ ਗਏ ਉਹਨਾਂ ਕੋਲ ਪੂਰੇ? ਫਿਰ
ਇੱਕ ਵੀ ਜਵਾਬ ਨਹੀਂ ਆਇਆ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ।
ਅਜੇ ਲਗਾਤਾਰ ਜੇਕਰ ਗੱਲ ਕੀਤੀ ਜਾਏ ਤੇ 1.5 ਮਹੀਨੇ ਦੇ ਕਰੀਬ ਸਮਾਂ ਹੈਗਾ ਇਲੈਕਸ਼ਨਾਂ ਨੂੰ, 1 ਜੂਨ ਨੂੰ ਇਲੈਕਸ਼ਨ ਆ, ਲਗਾਤਾਰ ਇਸੇ ਤਰੀਕੇ ਨਾਲ ਰਹੇਗਾ?
ਬਿਲਕੁਲ, ਵੋਟਾਂ ਪੈਣ ਤੱਕ, ਅਖੀਰਲੀ ਦਿਨ ਤੱਕ ਜਿੱਥੇ ਵੀ ਇਹ ਜਾਣਗੇ, ਕੋਈ ਗੁਰਦਾਸਪੁਰ ਚ ਆ ਜੇ, ਕੋਈ ਅੰਮ੍ਰਿਤਸਰ ਚ ਆ ਜੇ, ਜਿੱਥੇ ਮਰਜ਼ੀ ਆ ਜੇ, ਭਾਵੇਂ ਕੋਈ ਫਰੀਦਕੋਟ ਆ ਜੇ, ਜਿੱਥੇ ਮਰਜ਼ੀ ਆ ਜੇ, ਆਖਰੀ ਦਿਨ ਤੱਕ ਇਹਨਾਂ ਦੇ ਜਿਹੜਾ ਵਾ ਉਹ ਮਗਰ ਦੌੜ ਲਾਵਾਂਗੇ।
ਇਹ ਵਿਰੋਧ ਵਧੂਗਾ, ਘਟੂਗਾ ਨਹੀਂ, ਦਿਨੋਂ ਦਿਨ ਵੱਧਦਾ ਜਾਊਗਾ।
ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਵੀ ਭਾਜਪਾ ਵੱਲੋਂ ਜਾ ਕੇ ਆਪਣਾ ਪ੍ਰਚਾਰ ਕੀਤਾ ਜਾਵੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਗੁਰਦਾਸਪੁਰ। ਦਿਨੇਸ਼ ਬੱਬੂ ਜੀ ਸਾਡੇ ਨਾਲ ਨੇ। ਲਗਾਤਾਰ ਭਾਜਪਾ ਦਾ ਜੇਕਰ ਗੱਲ ਕੀਤੀ ਜਾਵੇ ਤਾਂ ਵਿਰੋਧ ਕੀਤਾ ਜਾ ਰਿਹਾ ਸੀ। ਦਿਨੇਸ਼ ਬੱਬੂ ਜੀ ਅੱਜ ਗੁਰਦਾਸਪੁਰ ਸਠਿਆਲੀ ਪੁਲ ਦੇ ਉੱਤੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕੀ ਗੱਲਬਾਤ, ਸਹਿਮਤੀ ਕੀ ਬਣੀ?
ਨਾ, ਆਪਾਂ ਕਿਸਾਨਾਂ ਦੇ ਨਾਲ ਆ, ਆਪਾਂ ਉਹਨਾਂ ਦੀ ਮਸਲਾ ਜਿਹੜੇ ਆ ਉਹ ਰੱਖਾਂਗੇ, ਠੀਕ ਹੈ।
ਅੱਛਾ, ਸਹਿਮਤੀ ਕੀ ਬਣੀ ਹੈ? ਉਹਨਾਂ ਨੇ ਸ਼ਾਂਤਮਈ ਢੰਗ ਦੇ ਨਾਲ ਕਿਹਾ ਸੀ।
ਕੀ ਮੰਗਾਂ ਰਹੀਆਂ ਨੇ ਤੇ
ਦੇਖੋ, ਜਿਹੜੀ ਵੀ ਇਹ ਕੀ ਕਰਦੇ, ਆਪਾਂ ਇਹਨਾਂ ਦੀਆਂ ਗੱਲਾਂ ਉੱਪਰ ਰੱਖਾਂਗੇ, ਜਿਹੜਾ ਵੀ ਮਸਲਾ ਹੱਲ ਕਰਾਂਗੇ।
ਕੀ ਕਿਹਾ ਕਿਸਾਨਾਂ ਨੇ? ਮੰਗ ਨਹੀਂ ਗਏ ਨੇ ਹੁਣ ਪ੍ਰਚਾਰ ਵਾਸਤੇ?
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਲਗਾਤਾਰ ਦਿਨੇਸ਼ ਬੱਬੂ ਦਾ ਜਿਹੜਾ ਸੀ ਭਾਜਪਾ ਦਾ ਕਿਹਾ ਗਿਆ ਸੀ ਕਿ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਉਹਨਾਂ ਵੱਲੋਂ ਆਪਣੇ ਪ੍ਰਚਾਰ ਕੀਤੇ ਜਾਣਗੇ। ਕਾਹਨੂੰਵਾਨ ਸਠਿਆਲੀ ਪੁਲ ਦੇ ਉੱਤੇ ਵੀ ਲਗਾਤਾਰ ਕਿਸਾਨਾਂ ਵੱਲੋਂ ਅੱਜ ਕਾਲੇ ਝੰਡੇ ਲੈ ਕੇ ਪਹੁੰਚਿਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਗੱਲਬਾਤ ਜ਼ਰੂਰ ਕਰਾਂਗੇ ਕਿਸਾਨ ਆਗੂ ਨਾਲ। ਲਗਾਤਾਰ ਐਲਾਨ ਕੀਤਾ ਗਿਆ ਸੀ ਕਿ ਇਹ ਭਾਜਪਾ ਦਾ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਪ੍ਰਚਾਰ ਕੀਤਾ ਜਾਵੇਗਾ। ਦਿਨੇਸ਼ ਬੱਬੂ ਦਾ ਅੱਜ ਕੀਤਾ ਗਿਆ ਸਠਿਆਲੀ ਪੁਲ ਤੇ, ਕੀ ਮੰਗਾਂ ਰਹੀਆਂ, ਕੀ ਸਹਿਮਤੀ ਬਣੀ ਉਹਨਾਂ ਮੰਗਾਂ ਦੇ ਉੱਤੇ ਕੋਈ?
ਕੁਰਸੀ ਚਾਹੁੰਦੇ ਕਿਸ ਤਰ੍ਹਾਂ ਮਿਲ ਜੇ। ਇੱਥੇ ਲਗਭਗ ਸਾਰੇ ਵੀਰਾਂ ਨੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਆ, ਇੱਕ ਵੀ ਜਵਾਬ ਨਹੀਂ ਆਇਆ। ਅਖੀਰੀ ਹੱਥ ਜੋੜ ਕੇ ਕਹਿੰਦੇ ਵੀ ਸਾਨੂੰ ਜਾਣ ਦਿਓ, ਸਾਡੇ ਪ੍ਰੋਗਰਾਮ ਆ। ਚਲੋ ਪ੍ਰਸ਼ਾਸਨ ਵੀ ਕਹਿੰਦਾ ਵੀ ਜਿੱਥੇ ਇਹਨਾਂ ਨੇ ਪ੍ਰੋਗਰਾਮ ਕਰਨਾ ਕਰ ਲੈਣ ਦਿਓ।
ਅੱਛਾ, ਸਵਾਲ ਜਿਹੜੇ ਕੀਤੇ ਗਏ ਜਵਾਬ ਦਿੱਤੇ ਗਏ ਉਹਨਾਂ ਕੋਲ ਪੂਰੇ? ਫਿਰ
ਇੱਕ ਵੀ ਜਵਾਬ ਨਹੀਂ ਆਇਆ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ।
ਅਜੇ ਲਗਾਤਾਰ ਜੇਕਰ ਗੱਲ ਕੀਤੀ ਜਾਏ ਤੇ 1.5 ਮਹੀਨੇ ਦੇ ਕਰੀਬ ਸਮਾਂ ਹੈਗਾ ਇਲੈਕਸ਼ਨਾਂ ਨੂੰ, 1 ਜੂਨ ਨੂੰ ਇਲੈਕਸ਼ਨ ਆ, ਲਗਾਤਾਰ ਇਸੇ ਤਰੀਕੇ ਨਾਲ ਰਹੇਗਾ?
ਬਿਲਕੁਲ, ਵੋਟਾਂ ਪੈਣ ਤੱਕ, ਅਖੀਰਲੀ ਦਿਨ ਤੱਕ ਜਿੱਥੇ ਵੀ ਇਹ ਜਾਣਗੇ, ਕੋਈ ਗੁਰਦਾਸਪੁਰ ਚ ਆ ਜੇ, ਕੋਈ ਅੰਮ੍ਰਿਤਸਰ ਚ ਆ ਜੇ, ਜਿੱਥੇ ਮਰਜ਼ੀ ਆ ਜੇ, ਭਾਵੇਂ ਕੋਈ ਫਰੀਦਕੋਟ ਆ ਜੇ, ਜਿੱਥੇ ਮਰਜ਼ੀ ਆ ਜੇ, ਆਖਰੀ ਦਿਨ ਤੱਕ ਇਹਨਾਂ ਦੇ ਜਿਹੜਾ ਵਾ ਉਹ ਮਗਰ ਦੌੜ ਲਾਵਾਂਗੇ।
ਇਹ ਵਿਰੋਧ ਵਧੂਗਾ, ਘਟੂਗਾ ਨਹੀਂ, ਦਿਨੋਂ ਦਿਨ ਵੱਧਦਾ ਜਾਊਗਾ।
ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਵੀ ਭਾਜਪਾ ਵੱਲੋਂ ਜਾ ਕੇ ਆਪਣਾ ਪ੍ਰਚਾਰ ਕੀਤਾ ਜਾਵੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਗੁਰਦਾਸਪੁਰ। ਦਿਨੇਸ਼ ਬੱਬੂ ਜੀ ਸਾਡੇ ਨਾਲ ਨੇ। ਲਗਾਤਾਰ ਭਾਜਪਾ ਦਾ ਜੇਕਰ ਗੱਲ ਕੀਤੀ ਜਾਵੇ ਤਾਂ ਵਿਰੋਧ ਕੀਤਾ ਜਾ ਰਿਹਾ ਸੀ। ਦਿਨੇਸ਼ ਬੱਬੂ ਜੀ ਅੱਜ ਗੁਰਦਾਸਪੁਰ ਸਠਿਆਲੀ ਪੁਲ ਦੇ ਉੱਤੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕੀ ਗੱਲਬਾਤ, ਸਹਿਮਤੀ ਕੀ ਬਣੀ?
ਨਾ, ਆਪਾਂ ਕਿਸਾਨਾਂ ਦੇ ਨਾਲ ਆ, ਆਪਾਂ ਉਹਨਾਂ ਦੀ ਮਸਲਾ ਜਿਹੜੇ ਆ ਉਹ ਰੱਖਾਂਗੇ, ਠੀਕ ਹੈ।
ਅੱਛਾ, ਸਹਿਮਤੀ ਕੀ ਬਣੀ ਹੈ? ਉਹਨਾਂ ਨੇ ਸ਼ਾਂਤਮਈ ਢੰਗ ਦੇ ਨਾਲ ਕਿਹਾ ਸੀ।
ਕੀ ਮੰਗਾਂ ਰਹੀਆਂ ਨੇ ਦਿਨੇਸ਼?
ਦੇਖੋ, ਜਿਹੜੀ ਵੀ ਇਹ ਕਰਦੇ ਆਪਾਂ ਇਹਨਾਂ ਦੀਆਂ ਗੱਲਾਂ ਉੱਪਰ ਰੱਖਾਂਗੇ, ਜਿਹੜਾ ਵੀ ਮਸਲਾ ਹੱਲ ਕਰਾਂਗੇ।
ਕੀ ਕਿਹਾ ਕਿਸਾਨਾਂ ਨੇ, ਮੰਗ ਨਹੀਂ ਨੇ ਹੁਣ ਪ੍ਰਚਾਰ ਵਾਸਤੇ?
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਲਗਾਤਾਰ ਦਿਨੇਸ਼ ਬੱਬੂ ਦਾ ਜਿਹੜਾ ਸੀ ਭਾਜਪਾ ਦਾ ਕਿਹਾ ਗਿਆ ਸੀ ਕਿ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਉਹਨਾਂ ਵੱਲੋਂ ਆਪਣੇ ਪ੍ਰਚਾਰ ਕੀਤੇ ਜਾਣਗੇ। ਕਾਹਨੂੰਵਾਨ ਸਠਿਆਲੀ ਪੁਲ ਦੇ ਉੱਤੇ ਵੀ ਲਗਾਤਾਰ ਕਿਸਾਨਾਂ ਵੱਲੋਂ ਅੱਜ ਕਾਲੇ ਝੰਡੇ ਲੈ ਕੇ ਪਹੁੰਚਿਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਗੱਲਬਾਤ ਜ਼ਰੂਰ ਕਰਾਂਗੇ ਕਿਸਾਨ ਆਗੂ ਨਾਲ। ਲਗਾਤਾਰ ਐਲਾਨ ਕੀਤਾ ਗਿਆ ਸੀ ਕਿ ਇਹ ਭਾਜਪਾ ਦਾ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਪ੍ਰਚਾਰ ਕੀਤਾ ਜਾਵੇਗਾ। ਦਿਨੇਸ਼ ਬੱਬੂ ਦਾ ਅੱਜ ਕੀਤਾ ਗਿਆ ਸਠਿਆਲੀ ਪੁਲ ਤੇ, ਕੀ ਮੰਗਾਂ ਰਹੀਆਂ, ਕੀ ਸਹਿਮਤੀ ਬਣੀ ਉਹਨਾਂ ਮੰਗਾਂ ਦੇ ਉੱਤੇ ਕੋਈ?
ਕੁਰਸੀ ਚਾਹੁੰਦੇ ਕਿਸ ਤਰ੍ਹਾਂ ਮਿਲ ਜੇ। ਇੱਥੇ ਲਗਭਗ ਸਾਰੇ ਵੀਰਾਂ ਨੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਆ, ਇੱਕ ਵੀ ਜਵਾਬ ਨਹੀਂ ਆਇਆ। ਅਖੀਰੀ ਹੱਥ ਜੋੜ ਕੇ ਕਹਿੰਦੇ ਵੀ ਸਾਨੂੰ ਜਾਣ ਦਿਓ, ਸਾਡੇ ਪ੍ਰੋਗਰਾਮ ਆ। ਚਲੋ ਪ੍ਰਸ਼ਾਸਨ ਵੀ ਕਹਿੰਦਾ ਵੀ ਜਿੱਥੇ ਇਹਨਾਂ ਨੇ ਪ੍ਰੋਗਰਾਮ ਕਰਨਾ ਕਰ ਲੈਣ ਦਿਓ।
ਅੱਛਾ, ਸਵਾਲ ਜਿਹੜੇ ਕੀਤੇ ਗਏ, ਜਵਾਬ ਦਿੱਤੇ ਗਏ ਉਹਨਾਂ ਕੋਲ ਪੂਰੇ ਫਿਰ?
ਇੱਕ ਵੀ ਜਵਾਬ ਨਹੀਂ ਆਇਆ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਆ।
ਅਜੇ ਲਗਾਤਾਰ ਜੇਕਰ ਗੱਲ ਕੀਤੀ ਜਾਏ ਤੇ 1.5 ਮਹੀਨੇ ਦੇ ਕਰੀਬ ਸਮਾਂ ਹੈਗਾ ਇਲੈਕਸ਼ਨਾਂ ਨੂੰ, 1 ਜੂਨ ਨੂੰ ਇਲੈਕਸ਼ਨ ਆ, ਲਗਾਤਾਰ ਇਸੇ ਤਰੀਕੇ ਨਾਲ ਰਹੇਗਾ?
ਬਿਲਕੁਲ, ਵੋਟਾਂ ਪੈਣ ਤੱਕ, ਅਖੀਰਲੀ ਦਿਨ ਤੱਕ ਜਿੱਥੇ ਵੀ ਇਹ ਜਾਣਗੇ, ਕੋਈ ਗੁਰਦਾਸਪੁਰ ਚ ਆ ਜੇ, ਕੋਈ ਅੰਮ੍ਰਿਤਸਰ ਚ ਆ ਜੇ, ਜਿੱਥੇ ਮਰਜ਼ੀ ਆ ਜੇ, ਭਾਵੇਂ ਕੋਈ ਫਰੀਦਕੋਟ ਆ ਜੇ, ਜਿੱਥੇ ਮਰਜ਼ੀ ਆ ਜੇ, ਆਖਰੀ ਦਿਨ ਤੱਕ ਇਹਨਾਂ ਦੇ ਜਿਹੜਾ ਵਾ ਉਹ ਮਗਰ ਦੌੜ ਲਾਵਾਂਗੇ।
ਇਹ ਵਿਰੋਧ ਵਧੂਗਾ, ਘਟੂਗਾ ਨਹੀਂ, ਦਿਨੋਂ ਦਿਨ ਵੱਧਦਾ ਜਾਊਗਾ।
ਪੰਜਾਬ ਦੇ ਹਰ ਕੋਨੇ ਦੇ ਵਿੱਚ ਜਿੱਥੇ ਵੀ ਭਾਜਪਾ ਵੱਲੋਂ ਜਾ ਕੇ ਆਪਣਾ ਪ੍ਰਚਾਰ ਕੀਤਾ ਜਾਵੇਗਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਗੁਰਦਾਸਪੁਰ। ਦਿਨੇਸ਼ ਬੱਬੂ ਜੀ ਸਾਡੇ ਨਾਲ ਨੇ। ਲਗਾਤਾਰ ਭਾਜਪਾ ਦਾ ਜੇਕਰ ਗੱਲ ਕੀਤੀ ਜਾਵੇ ਤਾਂ ਵਿਰੋਧ ਕੀਤਾ ਜਾ ਰਿਹਾ ਸੀ। ਦਿਨੇਸ਼ ਬੱਬੂ ਜੀ ਅੱਜ ਗੁਰਦਾਸਪੁਰ ਸਠਿਆਲੀ ਪੁਲ ਦੇ ਉੱਤੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕੀ ਗੱਲਬਾਤ, ਸਹਿਮਤੀ ਕੀ ਬਣੀ?
ਨਾ, ਆਪਾਂ ਕਿਸਾਨਾਂ ਦੇ ਨਾਲ ਆ, ਆਪਾਂ ਉਹਨਾਂ ਦੀ ਮਸਲਾ ਜਿਹੜੇ ਆ ਉਹ ਰੱਖਾਂਗੇ, ਠੀਕ ਹੈ।
ਅੱਛਾ, ਸਹਿਮਤੀ ਕੀ ਬਣੀ ਹੈ? ਉਹਨਾਂ ਨੇ ਸ਼ਾਂਤਮਈ ਢੰਗ ਦੇ ਨਾਲ ਕਿਹਾ ਸੀ।
ਕੀ ਮੰਗਾਂ ਰਹੀਆਂ ਨੇ ਦਿਨੇਸ਼?
ਦੇਖੋ, ਜਿਹੜੀ ਵੀ ਇਹ ਕਰਦੇ ਆਪਾਂ ਇਹਨਾਂ ਦੀਆਂ ਗੱਲਾਂ ਉੱਪਰ ਰੱਖਾਂਗੇ, ਜਿਹੜਾ ਵੀ ਮਸਲਾ ਹੱਲ ਕਰਾਂਗੇ।
ਕੀ ਕਿਹਾ ਕਿਸਾਨਾਂ ਨੇ, ਮੰਗ ਨਹੀਂ ਨੇ ਹੁਣ ਪ੍ਰਚਾਰ ਵਾਸਤੇ?
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ ਲਗਾਤਾਰ ਦਿਨੇਸ਼ ਬੱਬੂ ਦਾ ਜਿਹੜਾ ਸੀ ਭਾਜਪਾ ਦਾ ਕਿਹਾ ਗਿਆ ਸੀ ਕਿ ਵਿਰੋਧ ਕੀਤਾ ਜਾਵੇਗਾ ਜਿੱਥੇ ਵੀ ਉਹਨਾਂ ਵੱਲੋਂ ਆਪਣੇ ਪ੍ਰਚਾਰ ਕੀਤੇ ਜਾਣਗੇ। ਕਾਹਨੂੰਵਾਨ ਸਠਿਆਲੀ ਪੁਲ ਦੇ ਉੱਤੇ ਵੀ ਲਗਾਤਾਰ ਕਿਸਾਨਾਂ ਵੱਲੋਂ ਅੱਜ ਕਾਲੇ ਝੰਡੇ ਲੈ ਕੇ ਪਹੁੰਚਿਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਗੱਲਬਾਤ।